150 ਬੰਦਿਆਂ ਨਾਲ ਬਰਾਤ ਲੈ ਕੇ ਪਹੁੰਚਿਆ ਲਾੜਾ ਕੁੜੀ ਤੇ ਉਸ ਦਾ ਪਰਿਵਾਰ ਹੋਇਆ ਗਾਇਬ ਜਾਣੋ ਪੂਰਾ ਮਾਮਲਾ ਫੁੱਲਾਂ ਵਾਲੀ ਗੱਡੀ ਤੇ ਸਹੇਰੇ ਜਾ ਕੇ ਇੱਕ ਨੌਜਵਾਨ ਥਾਣੇ ਪਹੁੰਚਿਆ ਅਤੇ ਜਿਸ ਕੁੜੀ ਦੇ ਨਾਲ ਵਿਆਹ ਕਰਵਾਉਣਾ ਸੀ ਉਸ ਦੇ ਖਿਲਾਫ ਹੀ ਪੁਲਿਸ ਕੋਲ ਸ਼ਿਕਾਇਤ ਦਿੱਤੀ ਕਿਉਂਕਿ ਕੁੜੀ ਦੇ ਉਸ ਤੇ ਪਰਿਵਾਰ ਵਾਲੇ ਮੁੰਡੇ ਨੂੰ ਵਿਆਹ ਦਾ ਝਾਂਸਾ ਦੇ ਕੇ ਗਾਇਬ ਹੋ ਗਏ 150 ਲੋਕਾਂ ਦੀ ਬਰਾਤ ਲੈ ਕੇ ਇਹ ਨੌਜਵਾਨ ਸਿੱਧਾ ਥਾਣੇ ਪਹੁੰਚ ਗਿਆ ਕਿਉਂਕਿ ਨਾ ਤਾਂ ਇਸ ਨੌਜਵਾਨ ਨੂੰ ਉਹ ਪੈਲਸ ਮਿਲਿਆ ਜਿੱਥੇ ਇਸ ਨੇ ਬਰਾਤ ਲੈ ਕੇ ਜਾਣੀ ਸੀ ਤੇ ਨਾ ਹੀ ਕੁੜੀ ਵਾਲੇ ਜੋ ਇਸ ਨੂੰ ਕਹਿ ਰਹੇ ਸੀ ਕਿ ਉਹ ਅੱਗੇ ਤੋਂ ਰਿਸੀਵ ਕਰਨ ਆਉਣਗੇ ਦਰਅਸਲ ਨੌਜਵਾਨ ਦੀ ਇੰਸਟਾਗ੍ਰam ਉੱਤੇ 4 ਸਾਲ ਪਹਿਲਾਂ ਇੱਕ ਕੁੜੀ ਨਾਲ ਗੱਲਬਾਤ ਹੁੰਦੀ ਸੀ ਅਤੇ ਦੋਵਾਂ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਸਨ ਮੁੰਡਾ 1 ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਪ੍ਰੇਮ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਘਟਨਾ ਤੁਹਾਡੇ ਨਾਲ ਵਾਪਰੀ ਆ ਜੀ ਸਾਡੇ ਨਾਲ ਵਾਪਰੀ ਆ ਸਾਨੂੰ ਕਹਿੰਦੇ ਸੀ ਸਵੇਰ ਨੂੰ 10 ਵਜੇ ਉੱਪਰ ਆ ਲੈ 10 ਵਜੇ ਪਹਿਲਾਂ ਮਨ ਦਾ ਨਹੀਂ ਪੰਜ ਬੰਦੇ ਆਉਣੇ ਨੇ ਤੁਹਾਡੇ ਸੱਤਾਂ ਬੇਟਾਂ ਲੱਗਿਆ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸਭ ਤੇ ਪਾਰਸਨ ਮੰਨ ਕੇ 70 ਬੰਦੇ ਲੈ ਆਇਆ 3 ਸੱਤ ਬੇੜ ਕਾਦੀ ਵਜੇ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਪਿਓ ਦਾ ਕੁੜੀ ਦੇ ਪਿਓ ਦਾ ਹਾਂਜੀ ਅੱਛਾ ਜੀ ਦੋ ਤਰੀਕ ਦਾ ਵਿਆਹ ਦੋ ਤਰੀਕ ਦਾ ਵਿਆਹ ਹੋਇਆ ਅੱਛਾ ਜੀ 6 ਦਿਨ ਹੀ ਦੋ ਦਿਨ ਮੈਨੂੰ ਦੇ ਦੇ ਮੈਂ ਕਿਹਾ ਦੋ ਤੇ 10 ਨਹੀਂ ਹੋਣੀ ਚਾਹੀਦੀ ਦੋ ਦਿਨ ਲਈ ਠੀਕ ਹੈ ਜੀ ਹੁਣ ਸਵੇਰੇ ਆਏ ਅਸੀਂ ਤੁਹਾਨੂੰ 10 ਵਜੇ ਤੁਰੇ ਹਾਂ ਹਾਂਜੀ ਗੇਟ ਤੇ ਗਏ ਮਲਾਜ ਵੀ ਉੱਥੇ ਖੜੇ ਹਾਂ ਪੁੱਛਿਆ ਜੀ ਤੇ ਪੈਲ ਦੇ ਦਾ ਇਹ ਤਾਂ ਪੈਸੇ ਨਹੀਂ ਤੇ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਹਿਸੀਲ ਗੁਰਦ ਪਿੰਨ ਮੜਿਆਲਾ ਅੱਛਾ ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਏ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਹ ਸਨਾ ਦੇ ਵਕੀਲ ਹੈਗੀ ਹੈ ਕੋਈ ਨਹੀਂ ਹੈਗੀ ਹੈ ਨਹੀਂ ਅਸੀਂ ਤਾਂ ਗੈਨ ਨਹੀਂ ਨਾਲ ਅਸੀਂ ਤਾਂ ਪਰਮਾਰਨਾ ਚੋਕਰ ਦੇ ਮੁੰਡੇ ਹਾਂ ਹੁਣ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਹੈ ਅਸੀਂ ਤਾਂ ਦਿੱਤਾ ਤਾਂ ਤਰਖਾਹ ਦਿੱਤੀ ਆ ਕਿ ਸਾਡਾ ਕੋਈ ਇਹ ਨਾ ਕਹਨੂ ਕਦੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟਮਾਰ ਕਰੇਗਾ ਫੜਾ ਦੇਵਾਂ ਤੁਹਾਨੂੰ ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਨ ਲੱਗੇ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਾਨ ਲੱਗੇ ਇਹ ਹੁਣ ਕਹਿੰਦੇ ਸਾਨੂੰ ਜਿਹੜਾ ਕਟਾ ਸੱਟਾ ਦੇਣਾ ਅਸੀਂ ਆਵੇ ਕਰੇ ਹਾਂ ਹੁਣ ਤੁਸੀਂ ਐਜੀ ਲੜਕੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਣਾ ਚਾਹੋਗੇ ਕਿ ਨਹੀਂ ਚਾਹੋਗੇ ਮੈਂ ਗਾਂ ਕਦੇ ਵੀ ਨਹੀਂ ਪੈਰ ਪਟਾਂਗੇ ਜਿੰਦਗੀ ਜਿੰਦਗੀ ਪਟਾਂਗੇ ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਿਲ੍ਹਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਮੜਿਆਲਾ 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 ਜਿਲ੍ਹਾ ਜਲੰਧਰ ਤੋਂ ਮੜਿਆਲਾ ਅੱਛਾ ਦੀਪਕ ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰੀ ਦੇ ਆਏ ਸੀ ਇਹ ਸਾਰੇ ਉਹ ਵਾਰੀ ਗੱਲ ਹੁੰਦੀ ਪਈ ਹੈ ਸਹੀ ਹੈ ਕੌਣ ਤੇ ਉਹ ਚੋ ਟਾਈਮ ਹੋਇਆ ਫੋਨ ਨੂੰ ਤਾਂ ਪਿਆੜਾ ਸੀ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਫਰੈਂਡਸ਼ਿਪ ਸੀ ਹੁੰਦੇ ਨਾਲ 3 ਸਾਲ ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਮੈਂ ਐ ਹੀ ਹੋਂ ਨਾ ਆਇਆ ਅੱਛਾ ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ ਤੇ ਤੁਹਾਡੀ ਮਤਲਬ ਵਿਆਹ ਤੇ ਕਰ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ ਆ ਗੱਲ ਹੋਈ ਆ ਮਾਪੂਣ ਹੋਈ ਆ ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ ਨਹੀਂ ਗੱਲੀ ਹੋਈ ਹੈ ਅੱਜ ਫੋਨ ਤੇ ਗੱਲ ਹੋਈ ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ ਤੁਹਾਨੂੰ ਤਾਂ ਕੱਲ੍ਹ ਜਾਣੀ ਕੱਲ੍ਹ ਗੱਲ ਹੋਈ ਹੈ ਵੀ ਕੱਲ੍ਹ ਤੁਸੀਂ ਬਰਾਤ ਲੈ ਕੇ ਆਓ ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ ਰੋਜ਼ ਗਾਰਡਨ ਦਾ ਰੋਜ਼ ਗਾਰਡਨ ਦਾ ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ ਇੱਕ ਬੰਦਾ ਜੀ ਫੋਨ ਕਰ ਕਰਕੇ ਆ ਤੇ ਉਹਨ ਤੁਹਾਡੀ ਕੀ ਮੰਗੀ ਆ ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ ਇਹ ਆਉਣਾ ਬਤਾਈ ਜਾਣਾ ਕਿ ਤੁਹਾਡੀ ਉਮਰ ਕਿੰਨੀ ਹੈ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਬਾਹਰ ਅੱਛਾ ਤੇ ਲੜਕੀ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੜਕੀ ਜਿਹੜੀ ਮੈਂ ਵਕੀਲ ਹੈ ਅੱਛਾ ਲੜਕੀ ਦਾ ਨਾਮ ਕੀ ਦੱਸਿਓ ਨੇ ਪ੍ਰੀਤ ਪ੍ਰੀਤ ਬੰਦ ਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਉਹਦੀ ਸੇਮ ਹੈ 28 ਸਾਲ ਦੀ ਅੱਛਾ ਤੇ ਹੁਣ ਤੁਹਾਡੀ ਕੀ ਮੰਗ ਹੈ ਭਾਈ ਉਹ ਸਾਡੀ ਦੇ ਆ ਵੀ ਸਾਨੂੰ ਕੋਈ ਸਹਾਰਾ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ ਹਾਂ ਜੀ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦੇਣ ਤੇ ਫਿਰ ਤੁਸੀਂ ਸਹਿਮਤ ਹੋ ਸਰਦਾਰਾ ਸਿੰਘ ਜੀ ਬਰਾਤ ਆਈ ਸੀ ਇੱਕ ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦਿਓ ਇਹ ਅੱਜ ਸਾਨੂੰ ਕੰਪਲੀਟ ਮਿਲਿਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬਾਹਰ ਦੁਬਈ ਚ ਸੀਗਾ ਉਦੀ ਇੰਸਟਾਗ੍ਰam ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਆਨੰਦਕਾਰਨੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ ਤੁਸਾਨੂੰ ਅਗਰ ਰੀਸੀਵ ਕਰਦੇ ਆ ਨਾ ਤਾਂ ਉਹਨਾਂ ਨੂੰ ਕੋਈ ਪੈਰਥ ਦਿੱਤਾ ਨਾ ਕੋਈ ਲੋਕੇਸ਼ਨਾਂ ਭੇਜੀਆਂ ਉਹ ਕੋਈ ਲੁਧਿਆਣੇ ਦੀ ਹੁੰਦੀ ਸੀ ਕਿਤੋਂ ਦੀ ਹੁੰਦੀ ਸੀ ਉਬਜਾਰੇ ਡੀ ਡੂ ਕੇ ਸਾਡੇ ਕੋ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਰਦਰ ਸ਼ੀਲਿਨ ਇਨਕੁਆਰੀ ਕਰਦੇ ਆ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗਾ ਗਿਆ ਸੀ ਵੀ ਐਂਟਰ ਤੁਹਾਡੇ ਮੂਰੇ ਬੰਦੇ ਆਉਣਗੇ ਤੁਹਾਨੂੰ ਸੇਵਾ ਕਰਕੇ ਅਸੀਂ ਪੈਰ ਚ ਲੈ ਜਾਵਾਂਗੇ ਕੁੜੀ ਮੋਗਾ ਜੀ ਕੁੜੀ ਮਨਪ੍ਰੀਤ कौर ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਕੰਦ ਮੁੰਡੇ ਕਿਥੋਂ ਤੁਸੀਂ ਜੀ ਮੁੰਡੇ ਵਾਲੇ ਪਿੰਡ ਮਰੀਆਣਾ ਪਿੰਡ ਪੈਂਦਾ ਜੀ ਥਾਣਾ ਬਹਿਤਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਆਪਾ ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਜਾਰੀ ਜੀ ਅਸੀਂ ਉਹਦੇ ਪ੍ਰੋ ਟੈਕਨੀਕਲ ਤਰੀਕੇ ਨਾਲ ਨੰਬਰ ਟਰੇਸ ਕਰਕੇ ਸੀ ਜੋ ਵੀ ਗੱਲ ਆਗੂ ਸਾਹਮਣੇ ਹੋ ਤਾਂ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਬਾਰਾ ਨਾ ਫੋਨ ਨਹੀਂ ਇਹਨੇ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਜੀ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਉਹ ਬਾਸ ਚ ਲੱਗੇ ਜੀ